ਉਹ ਕਿਹੜਾ ਤੁਰਿਆ ਹੁੰਦਾ ਯਾਰ ਢਾਈ ਜੇ ਪਰਨੇ ਵਾਲਾ?
ਯਾਰ ਖੇਤ ਜਾ ਕੇ ਗੰਡੇ ਲਾ ਕੇ ਆਈਏ, ਘਰੇ ਤਾਂ ਲਾ ਤੇ ਜਿਹੜੀ ਬਚ ਗਈ ਫੱਕ ਜੀ ਨੇਪਰੇ ਚੜਾ ਦਿਆਂਗੇ।
ਉਹ ਤਾਂ ਯਾਰ ਬਚਣਾ ਲੱਗਦਾ ਯਾਰ ਬੀਬੀ ਵਾਲਾ ਦਾ।
ਉਹ ਵੀਰਾ ਬੈਠਾ ਹੈ, ਉਹਨੂੰ ਪੁੱਛਦੇ ਆ, ਜੇ ਥੋੜੀ ਬਹੁਤੀ ਘਟ ਗਈ ਤਾਂ ਇਹ ਨਹੀਂ ਪਤਾ ਇਹ ਤੋਂ ਲੈਣੀ ਪਵੇ, ਇਹਦੇ ਕੋਲੇ ਤਾਂ ਬਾਵਾ ਖੜੀ ਆ ਫੱਕ।
ਇਹ ਇਹ ਤਾਂ ਬਚਨੇ ਤੋਂ ਦੂਰ ਹੀ ਰਹਿਣਾ ਚੰਗਾ ਹੈਗਾ, ਇਹ ਨਹੀਂ ਪਤਾ ਭਾਵੇਂ ਨਾ ਕੋਈ ਨਜ਼ਰ ਲਾ ਦੇ, ਇਹ ਤੋਂ ਤਾਂ ਦੂਰ ਰਹੋ ਜਿੰਨਾ ਵੀ ਰਿਹਾ ਜਾਂਦਾ। ਸਾਰੇ ਕਹਿੰਦੇ ਆ, ਕਹਿੰਦੇ ਇਹਦੇ ਬਾਹਲੀ ਨਜ਼ਰ ਲੱਗਦੀ ਆ।
ਹੋਰ ਵੀਰਾ ਕੀ ਹਾਲ ਚਾਲ ਹੈ?
ਉਹ ਆ ਗਿਆ, ਭੱਜ ਲੋ ਭੱਜ ਲੋ ਭੱਜ ਲੋ।
ਉਹ ਖੜ ਜਾ, ਭੱਜਾ ਜਾਨਾ, ਮੈਂ ਤੈਨੂੰ ਕੀ ਕਹਿਣਾ, ਤੂੰ ਤਾਂ ਪਤੰਦਰਾ ਮਿਲਖੇ ਦਾ ਵੀ ਪਿਓ ਨਿਕਲਿਆ ਯਾਰ। ਮਾਰ ਲੱਗ ਜੀ ਯਾਰ।
ਉਹ ਭੈਣ ਦਾ ਗਿੱਟਾ ਮੁਸ਼ਕ ਆਏ, ਉਹ ਮਾਰ ਗਿਆ ਓਏ, ਭੈਣ ਦਾ ਯਾਰ ਗਿੱਟਾ ਟੁੱਟ ਗਿਆ ਓਏ। ਭੈਣ ਦੇ ਯਾਰ ਗੱਲ ਪੱਕੀ ਆ, ਲੋਕ ਜਿਹੜਾ ਕੁਝ ਕਹਿੰਦੇ ਸੀ ਉਹੀ ਆ, ਵਾ ਗਿੱਟਾ ਮੁਸਕਿਆ।
ਓਏ ਇਹਨੂੰ ਕੀ ਹੋਇਆ ਓਏ? ਉਹ ਡਿੱਗਿਆ ਪਿਆ ਓਏ।
ਓਏ ਆਇਆ ਚੱਕੀ ਆ, ਚੱਲ ਭੈਣ ਦਾ ਗੱਲ ਪੱਕੀ ਆ ਓਏ, ਤੇਰੀ ਤਾਂ ਨਜ਼ਰੀ ਵਾਲੀ ਲੱਗਦੀ ਆ। ਪਤੰਦਰਾ ਮਾਰਤਾ ਮੇਰਾ ਗਿੱਟਾ ਮੁੱਸ ਗਿਆ ਐਡਾ ਭੈਣ ਦਾ।
ਮੇਰੇ ਕੀ ਸਾਰੇ ਦੀ ਗੱਲ ਆ ਯਾਰ।
ਉਹ ਕੰਜਰ ਦਾ ਮੂੰਹ ਮਾਰ ਤੇ ਉਹ ਬੰਨਾ ਬੰਨ ਲਿਆ ਕਰ ਕਿਸੇ ਤੋਂ।
ਕੀ ਮੰਨ ਲਿਆ ਕਰ ਮੂੰਹ ਉਹਨੇ, ਮੇਰੇ ਕਿਹੜਾ ਮੱਖੀਆਂ ਲੜੀਆਂ ਨੇ ਯਾਰ।
ਹੋਰ ਭੈਣ ਦਾ ਮਾਰਤਾ ਤੂੰ।
ਚੱਲ ਯਾਰ ਕਣਕ ਦਾ ਵਧੀਆ ਬੀਜੀ ਗਈ, ਕਿਤੇ ਬੀ ਨੰਗਾ ਨਾ ਪਿਆ ਹੋਵੇ, ਢੱਕ ਦਿੰਨੇ ਆ। ਯਾਰ ਮੇਰਾ ਡੈਡੀ ਆਈ ਨਹੀਂ ਮੁੜ ਕੇ ਦੁਬਾਰਾ, ਕਿਤੇ ਦੀਂਦਾ ਹੀ ਨਹੀਂ। ਮੈਂ ਇਕੱਲਾ ਖੜਾ ਬਹੁਤ ਵਾਂਗੂ ਝਾਕੀ ਜਾਂਦਾ, ਉਹਨੂੰ ਵੀ ਕੋਈ ਕੰਮ ਹੀ ਨਹੀਂਗਾ, ਬਸ ਨਜ਼ਰ ਲਾਉਣ ਤੋਂ ਬਿਨਾਂ ਵੀ ਦੱਸ ਤੂੰ ਆ ਜਾ। ਪਹਿਲਾਂ ਉਹਨੇ ਵੀਰੇ ਦਾ ਗਿੱਟਾ ਤੋੜਤਾ, ਵਿਚਾਰਾ ਰੰਬੀ ਗਿਆ ਕਿੰਨਾ ਚਿਰ, ਬੜਾ ਪੰਗਾ। ਉਹ ਆ ਗਿਆ।
ਆ ਜਾ ਪਾਪਾ ਜੀ, ਹੋਰ ਕਿਵੇਂ, ਚਾਹ ਪਾਣੀ ਪੀ ਆਇਆ?
ਚਾਹ ਪਾਣੀ ਤਾਂ ਹੁਣ ਪੀਣੀ ਸੀਗਾ।
ਕਣਕ ਬੀਜ ਗਿਆ ਮੁੰਡਾ।
ਕਣਕ ਵਧੀਆ ਹੋ ਜੂ ਆ ਤਾਂ, ਦੇਖੀ ਤਾਂ ਸਹੀ, ਇਹਦਾ ਭੁੱਖਾਂ ਵਾਂਗੂ ਨਿਕਲੂਗੀ ਬਾਹਰ। ਰੇਰੂ
ਬਸ ਥੁੱਕ ਦੇ, ਨਜ਼ਰ ਲੱਗਦੀ ਆ ਤੇਰੀ।
ਰੇਰੂ ਚੰਗੀ ਪਈ ਹੋਈ ਇਹਦੇ ਚ ਤਾਂ ਰੂੜੀ ਦੀ ਪਹਿਲਾਂ ਵੀ।
ਬਸ ਰਹਿਣ ਦੇ ਬਾਬਾ ਗੁਰੂ, ਪਹਿਲਾਂ ਤੂੰ ਵੀਰੇ ਦਾ ਗਿੱਟਾ ਤੋੜਤਾ, ਇਹੋ ਜੀ ਹੁਣ ਤੇਰੀ ਕਣਕ ਹੋ ਜੂਗੀ। ਮੈਂ ਤਾਂ ਦਿਸੀ ਜਾਂਦੇ ਆ ਲੱਛਣ।
ਲੱਛਣ ਤਾਂ ਯਾਰ ਬੰਦੇ ਦੇ ਆਪਦੇ ਮਾੜੇ ਹੁੰਦੇ ਨੇ, ਜਿਹੜੇ ਦੀ ਮਤਲਬ ਕਿ ਉਹ ਹੋਵੇ ਨੁਕਸਾਨ ਹੋਣਾ ਹੋਵੇ। ਹੁਣ ਮੈਨੂੰ ਤਾਂ ਕਿਸੇ ਦੀ ਅੱਜ ਤਾਈਂ ਨਜ਼ਰ ਨਹੀਂ ਲੱਗੀ, ਨਜ਼ਰ ਵਾਲਾ ਤਾਂ ਵਹਿਮ ਹੈ ਯਾਰ।
ਵਹਿਮ ਕਾਹਨੂੰ ਆ, ਉਹ ਵਿਚਾਰਾ ਐਂ ਗਿੱਟਾ ਫੜ ਕੇ ਉਹ ਉਹਨੂੰ ਸੌਂਕ ਆ ਕੋਈ ਦੱਸ।
ਚੱਲ ਯਾਰ ਤੂੰ ਤਾਂ ਐਂ ਬੋਲ।
ਆ ਯਾਰ ਹੋਈ ਨਹੀਂ ਕਣਕ ਜੀ ਯਾਰ ਚੱਜ ਨਾਲ। ਹੈਂ, ਮੈਨੂੰ ਦਿਖੀ ਜਾਂਦੀ ਸੀ ਉਹਦੀ ਬੱਦਲਵਾਈ, ਅਖੇ ਇਹ ਤਾਂ ਭੁੱਖਾ ਵਾਂਗੂ ਹੋ ਗਈ ਕਣਕ। ਲੈ ਦੇਖ ਲੈ, ਭੁੱਖਾ ਨਿਕਲੀ ਨਹੀਂ। ਬਸ ਉਹਨਾਂ ਦਾ ਕੀ ਕਰੀਏ, ਲੋਕ ਐਵੇਂ ਤਾਂ ਨਹੀਂ ਕਹਿੰਦੇ ਵੀ ਬਚਨੇ ਦੀ ਨਜ਼ਰ ਲੱਗਦੀ ਆ। ਹਾਏ ਓਏ, ਐਵੇਂ ਤਾਂ ਨਹੀਂ ਬਚਨੇ ਦੀ ਕਹਿੰਦੇ ਹੁੰਦੇ ਨਜ਼ਰ ਲੱਗਦੀ ਆ। ਆ ਹੋਈ ਨਹੀਂ ਲੈ ਕਣਕ ਆ ਕੋਈ ਬਾਹਣ ਇੰਨਾ ਤਕੜਾ ਗਾ, ਅਕੇ ਰੂੜੀ ਦੀ ਰੇਹ ਪਾਈ ਆ, ਕੀ ਰੇਹ ਪਾਈ ਕਰੂਗੀ? ਨਜ਼ਰ ਤਾਂ ਲਾ ਕੇ ਧਰਤੀ ਕਣਕ ਨੂੰ ਸਾਰੀ ਨੂੰ।
ਪ੍ਰਵਚਨੇ ਅਰੀਆਂ ਇਹਦਾ ਗਿੱਟਾ ਜਿਹਾ ਹਜੇ ਵੀ ਦੁਖੀ ਜਾਂਦਾ ਯਾਰ, ਪਰਸੋਂ ਦਾ ਮੁੱਛਿਆ ਹੋਇਆ, ਹਜੇ ਹਜੇ ਵੀ ਗਿੱਟਾ ਦੁਖੀ ਜਾਂਦਾ। ਉਹ ਗੁਰਬਚਨੇ ਘਰੇ ਆ?
ਆ ਜਾ ਬਾਈ, ਕਿਵੇਂ ਐ?
ਹੋਰ ਕਿਵੇਂ ਆ? ਠੀਕ ਆ ਯਾਰ?
ਹਾਂ ਠੀਕ ਆ, ਵਧੀਆ।
ਯਾਰ ਮੈਂ ਤਾਂ ਤੇਰੇ ਕੋਲੇ ਆਇਆ ਸੀਗਾ ਯਾਰ।
ਹਾਂਜੀ ਦੱਸੋ ਜੀ।
ਉਹ ਯਾਰ ਮੇਰਾ ਯਾਰ ਗਿੱਟਾ ਮੁੱਚ ਗਿਆ, ਹਜੇ ਦੁਖਦਾ ਵਾਲਾ ਹੈਗਾ ਯਾਰ।
ਹੂੰ
ਆਹ ਰੇਸ਼ ਢਾਉਣੀ ਆ ਚਾਰ ਕੁ ਬੋਰੀਆਂ, ਪਵਾ ਦੇਗਾ?
ਚਾਰ ਕੁ ਬੋਰੀਆਂ ਯਾਰ ਗੱਲ ਐਂ ਐ, ਮੇਰੀ ਸੁਣ ਲਾ ਤੂੰ ਗੱਲ ਭਰਾਵਾ, ਤੂੰ ਮੈਨੂੰ ਲੋਕਾਂ ਕੋਲੇ ਬਹੁਤ ਬਦਨਾਮ ਕੀਤਾ ਵੀ ਇਹਦੀ ਨਜ਼ਰ ਲੱਗਦੀ ਐ, ਠੀਕ ਹੈ? ਤੇ ਸੱਟ ਤਾਂ ਵੱਜ ਗਈ ਕੁਦਰਤੀ, ਇਹ ਮੈਂ ਥੋੜ੍ਹੀ ਮਾਰੀ ਐ। ਜੇ ਹੁਣ ਮਤਲਬ ਕਿ ਮੈਂ ਤੈਨੂੰ ਘਰੇ ਆਈ ਨੂੰ ਕੁਛ ਕਹਿ ਤਾਂ ਸਕਦਾ ਨਹੀਂ ਸੀਗਾ, ਕਿਉਂਕਿ ਘਰੇ ਤਾਂ ਦੁਸ਼ਮਣ ਵੀ ਆ ਜੇ ਨਾ, ਉਹਨੂੰ ਵੀ ਬੰਦੇ ਨੂੰ ਬੁਰਾ ਭਲਾ ਨਹੀਂ ਬੋਲਣਾ ਚਾਹੀਦਾ। ਪਰ ਮੈਂ ਮੇਰੀ ਹੁਣ ਮਜਬੂਰੀ ਬਣੀ ਪਈ ਆ। ਤੂੰ ਹਰੇਕ ਕੋਲੇ ਕਹਿ ਦਿੰਦਾ ਸੀ ਕਿ ਵਜਨੀ ਤਾਂ ਕਿ ਨਜ਼ਰ ਲੱਗਦੀ, ਜਿਹੜੇ ਨਜ਼ਰ ਨਹੀਂ ਲੱਗਦੀ ਭਰਾਵਾ ਹੁਣ ਤੂੰ ਉਹਨੂੰ ਲੈ ਜਾ, ਠੀਕ ਹੈ ਨਾ?
ਤਾਂ ਮਰ- ਮਰਜ਼ੀ ਹੈ ਤੇਰੀ ਯਾਰ।
ਮਰਜ਼ੀ ਤਾਂ ਮੇਰੀ ਤੇਰੇ ਨਾਲ ਸੀ ਕਰਨਾ,
ਸਾਰਾ ਪਿੰਡ ਹੀ ਉਹ ਕਹੀ ਜਾਂਦਾ, ਮੈਂ ਹੁਣ ਇਕੱਲਾ ਥੋੜੀ ਕਹਿਣਾ ਤੈਨੂੰ। ਮੇਰਾ ਗਿੱਟਾ ਮੇਰਾ ਗਿ- ਮੇਰਾ ਗਿੱਟਾ ਤੇਰੇ ਸਾਹਮਣੇ ਮੁੱਸਿਆ ਨਹੀਂ ਯਾਰ, ਤੂੰ ਹੀ ਚੱਕਿਆ ਜਾ ਕੇ ਮੈਨੂੰ।
ਇੱਕ ਦੂਜੇ ਤੋਂ ਸੁਣ ਸੁਣ ਕੇ ਲੋਕਾਂ ਨੇ ਤਾਂ ਕਹਿਣਾ ਹੀ ਹੈ। ਮੈਂ ਚੱਕਿਆ ਬਾਈ, ਉਹ ਤਾਂ ਹੁਣ ਬੰਦੇ ਨੂੰ ਬੰਦੇ ਦੇ ਨਾ ਕਰਮਾਂ ਦਾ ਫਲ ਮਿਲ ਜਾਂਦਾ ਹੁੰਦਾ।
ਕਰਮਾਂ ਦਾ ਤਾਂ ਹੁਣ ਆਇਆ ਤਾਂ ਕਹਿੰਦੇ ਹੁੰਦੇ ਲੱਗਦੀ ਹੁੰਦੀ ਆ।
ਨਜ਼ਰ ਮੈਨੂੰ ਤਾਂ ਬਾਈ ਅੱਜ ਤੱਕ ਕਦੇ ਕਿਸੇ ਦੀ ਲੱਗੀ ਨਹੀਂ, ਮੇਰਾ ਸਿਰ ਵੀ ਨਹੀਂ ਦੁਖਿਆ ਕਿਤੇ, ਸਿਰ ਦੁਖਦੇ ਦੀ ਗੋਲੀ ਵੀ ਨਹੀਂ ਲਈ। ਹੋਰ ਹੁਣ ਮੈਂ ਤਾਂ ਬਾਈ ਆਰਾਮ ਨਾਲ ਤੁਰਿਆ ਜਾਂਦਾ ਸੀਗਾ, ਮੇਰੇ ਤਾਂ ਵੱਜ ਨਾ ਗਈ। ਤੂੰ ਭੱਜਦਾ ਸੀ ਫੇਰ ਹੀ ਤੇਰੇ ਸੱਟ ਵੱਜੀ ਹੈ। ਕਾਹਲ ਮੂਹਰੇ ਸਿਆਣੇ ਕਹਿੰਦੇ ਹੁੰਦੇ ਨੇ ਟੋਈ ਟੋਈ ਹੁੰਦੇ ਨੇ।
ਮੈਂ ਤਾਂ ਫਿਰ ਐਂ ਵੀ ਸੁਣਿਆ, ਕਹਿੰਦੇ ਵੀ ਤੁਹਾਡੀ ਕਣਕ ਹੀ ਅਹ ਮਤਲਬ ਅੱਧੀ ਹਰੀ ਹੋਈ ਆ, ਅੱਧੀ ਘੱਟ ਹਰੀ ਹੋਈ ਆ।
ਕਣਕ ਦਾ ਯਾਰ ਰੇਹ ਰੂਹ ਦਾ ਫਰਕ ਪੈ ਜਾਂਦਾ, ਕਿਤੇ ਡੂੰਗੀ ਹੋਸੀ ਲੱਗ ਜਾਂਦੀ ਹੈ ਮਸ਼ੀਨ, ਐਂ ਤਾਂ ਫਿਰ ਉਹਦਾ ਕਿਸੇ ਦੇ ਕੀ ਸਾਰੇ ਆ। ਕਈ ਵਾਰੀ ਮਿੱਟੀ ਵੱਧ ਪੈ ਗਈ, ਕਿਤੇ ਘੱਟ ਪੈ ਗਈ ਹੋਰਾਂ 'ਚ, ਉਹਦਾ ਐਂ ਤਾਂ ਹੁੰਦਾ ਹੀ ਰਹਿੰਦਾ ਹੈ। ਉਹ ਹੁਣ ਮੈਂ ਤਾਂ ਨਹੀਂ ਉਹ ਕਰਿਆ।
ਉਹਦਾ ਉਹਦਾ
ਨਜ਼ਰ ਦਾ ਤਾਂ ਹੁੰਦਾ ਵੀਰੇ ਵਹਿਮ, ਇਹ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਜਿਹੜੀ ਤੂੰ ਗੱਲ ਕਰਦਾ। ਤੇ ਚੱਲ ਕੋਈ ਗੱਲ ਨਹੀਂ, ਤੂੰ ਹੁਣ ਜਦੋਂ ਨੀਵਾਂ ਹੋ ਕੇ ਭਰਾਵਾ ਆਈ ਗਿਆ, ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲਦਾ। ਤੇ ਵੀਰ ਬਣ ਕੇ ਇਦੋਂ ਮੁੜ ਕੇ ਇਦਾਂ ਦੀ ਗਲਤੀ ਨਾ ਕਰੀ।
ਠੀਕ ਆ।
ਹਾਂ, ਸਤਿ ਸ੍ਰੀ ਅਕਾਲ ਦੋਸਤੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਜੀ, ਨਜ਼ਰ ਨਜ਼ਰ ਕੋਈ ਕਿਸੇ ਦੀ ਲੱਗਦੀ ਨਹੀਂ ਹੁੰਦੀ, ਮਤਲਬ ਕਿ ਇਹ ਤਾਂ ਸਾਰੀਆਂ ਮਨ ਘੜਤ ਗੱਲਾਂ ਬਣਾਈਆਂ ਹੋਈਆਂ ਨੇਗੀਆਂ। ਇਹ ਤਾਂ ਬੰਦੇ ਨੂੰ ਬੰਦੇ ਦੇ ਕਰਮਾਂ ਦਾ ਫਲ ਮਿਲ ਜਾਂਦਾ ਹੈ। ਜਿੱਥੇ ਜੇ ਸਾਡੀ ਗਲਤੀ ਹੋਈ ਤਾਂ ਸਾਨੂੰ ਮਾਫ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।